ਪਿਆਰ ਦੇ ਦਿਨ ਤੇ ਦੁੱਖਾਂ ਦਾ ਛਾਇਆ ਸਾਇਆ, ਸ਼ਹੀਦਾਂ ਦੇ ਪਰਿਵਾਰਾਂ ਦੇ ਹੌਸਲੇ ਨੇ ਜਗਾਇਆ। ਵੈਲੈਂਟਾਈਨ ਦਿਨ ਸੀ ਪਰ ਹਮਲੇ ਨੇ ਹਿਲਾਇਆ, ਦੇਸ਼ ਦੇ ਵੀਰਾਂ ਨੇ ਆਪਣਾ ਖੂਨ ਵਹਾਇਆ। ਚਮਕਦੇ ਸੁਪਨੇ ਇੱਕ ਪਲ 'ਚ ਟੁੱਟ ਗਏ, ਕਈ ਘਰਾਂ ਦੇ ਚਿਰਾਗ ਸਦਾ ਲਈ ਮੁੱਕ ਗਏ। ਉਸ ਦਿਨ ਇਤਿਹਾਸ ਨੇ ਪੰਨਾ ਨਵਾਂ ਮੋੜਿਆ, ਪਿਆਰ ਦੇ ਦਿਨ ਨੂੰ ਸੰਕਲਪ ਨਾਲ ਜੋੜਿਆ। ਅੱਜ ਅਸੀਂ ਗੱਲ ਕਰ ਰਹੇ ਹਾਂ ਉਸ ਦਿਨ ਦੀ ਜਿਸ ਨੇ ਸਿਰਫ ਕੈਲੰਡਰ ਦੀ ਇੱਕ ਤਾਰੀਖ ਨਹੀਂ ਬਦਲੀ, ਸਗੋਂ ਪੂਰੇ ਦੇਸ਼ ਦੀ ਸੋਚ ਅਤੇ ਸੰਕਲਪ ਨੂੰ ਵੀ ਨਵੀਂ ਦਿਸ਼ਾ ਦਿੱਤੀ ਹੈ। ਚੌਦਾਂ ਫਰਵਰੀ ਦੋ ਹਜ਼ਾਰ ਉੱਨੀ, ਜਦੋਂ ਦੁਨੀਆ ਵੈਲੈਂਟਾਈਨ ਡੇ ਮਨਾਉਣ ਵਿੱਚ ਮਸਤ ਸੀ, ਜਦੋਂ ਪਿਆਰ ਦੇ ਇਜ਼ਹਾਰ ਹੋ ਰਹੇ ਸਨ, ਤੋਹਫੇ ਵੰਡੇ ਜਾ ਰਹੇ ਸਨ, ਉਸੇ ਵੇਲੇ ਜੰਮੂ ਕਸ਼ਮੀਰ ਦੇ ਪੁਲਵਾਮਾ ਵਿੱਚ ਸ਼੍ਰੀਨਗਰ ਜੰਮੂ ਰਾਸ਼ਟਰੀ ਰਾਜਮਾਰਗ ਤੇ ਇੱਕ ਐਸਾ ਧਮਾਕਾ ਹੋਇਆ ਜਿਸ ਦੀ ਗੂੰਜ ਸਿਰਫ ਘਾਟੀ ਵਿੱਚ ਨਹੀਂ, ਸਾਰੇ ਭਾਰਤ ਵਿੱਚ ਸੁਣੀ ਗਈ। ਲੇਥਪੋਰਾ ਦੇ ਕੋਲ ਜਿੱਥੇ ਆਮ ਤੌਰ ਤੇ ਕੇਸਰ ਦੀ ਖੁਸ਼ਬੂ ਮਹਿਕਦੀ ਹੈ, ਉੱਥੇ ਉਸ ਦਿਨ ਬਾਰੂਦ ਦੀ ਗੰਧ ਅਤੇ ਬਲੀਦਾਨ ਦੀ ਚੀਖਾਂ ਫੈਲ ਗਈਆਂ। ਇੱਕ ਆਤਮਘਾਤੀ ਅੱਤਵਾਦੀ ਨੇ ਵਿਸਫੋਟਕ ਨਾਲ ਭਰੀ ਗੱਡੀ ਸੀ ਆਰ ਪੀ ਐਫ ਦੇ ਕਾਫਲੇ ਨਾਲ ਟਕਰਾ ਦਿੱਤੀ ਅਤੇ ਇੱਕ ਪਲ ਵਿੱਚ ਚਾਲੀ ਵੀਰ ਜਵਾਨ ਮਾਤਰ ਭੂਮੀ ਦੀ ਰੱਖਿਆ ਕਰਦੇ ਹੋਏ ਸ਼ਹੀਦ ਹੋ ਗਏ। ਇਹ ਹਮਲਾ ਕੋਈ ਅਚਾਨਕ ਘਟਨਾ ਨਹੀਂ ਸੀ। ਜਾਂਚ ਏਜੰਸੀਆਂ ਦੇ ਅਨੁਸਾਰ ਇਸ ਦੀ ਤਿਆਰੀ ਕਈ ਮਹੀਨਿਆਂ ਤੋਂ ਚੱਲ ਰਹੀ ਸੀ। ਅੱਤਵਾਦੀ ਸੰਗਠਨ ਜੈਸ਼-ਏ-ਮੁਹੰਮਦ ਨੇ, ਜਿਸ ਨੂੰ ਪਾਕਿਸਤਾਨ ਦੀ ਖੁਫੀਆ ਏਜੰਸੀ I S I ਦਾ ਸਮਰਥਨ ਮਿਲਦਾ ਰਿਹਾ, ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ। ਲਗਭਗ ਦੋ ਸੌ ਕਿਲੋ ਵਿਸਫੋਟਕ ਇਕੱਠਾ ਕੀਤਾ ਗਿਆ ਅਤੇ ਸੁਚਿੰਤਿਤ ਯੋਜਨਾ ਦੇ ਤਹਿਤ ਹਮਲਾ ਕੀਤਾ ਗਿਆ। ਚੌਦਾਂ ਫਰਵਰੀ ਦੀ ਉਹ ਦੁਪਹਿਰ ਸਿਰਫ ਇੱਕ ਧਮਾਕਾ ਨਹੀਂ ਸੀ, ਉਹ ਚਾਲੀ ਘਰਾਂ ਦੀ ਦੁਨੀਆ ਉਜੜ ਜਾਣ ਦੀ ਕਹਾਣੀ ਸੀ। ਉਹ ਮਾਵਾਂ ਦੀਆਂ ਅੱਖਾਂ ਦੀ ਰੋਸ਼ਨੀ ਲੁੱਟ ਜਾਣ ਦਾ ਪਲ ਸੀ। ਉਹ ਬੱਚਿਆਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਣ ਦਾ ਦਰਦ ਸੀ। ਪਰ ਇਸ ਹਮਲੇ ਤੋਂ ਬਾਅਦ ਦੇਸ਼ ਟੁੱਟਿਆ ਨਹੀਂ, ਦੇਸ਼ ਇਕੱਠਾ ਹੋ ਗਿਆ। ਹਰ ਸ਼ਹਿਰ, ਹਰ ਗਲੀ ਵਿੱਚ ਇੱਕ ਹੀ ਆਵਾਜ਼ ਗੂੰਜੀ, ਸ਼ਹੀਦਾਂ ਦਾ ਬਦਲਾ ਲਿਆ ਜਾਵੇ। ਇਹ ਸਿਰਫ ਗੁੱਸਾ ਨਹੀਂ ਸੀ, ਇਹ ਸੰਕਲਪ ਸੀ। ਬਾਰਾਂ ਦਿਨਾਂ ਦੇ ਅੰਦਰ ਛੱਬੀ ਫਰਵਰੀ ਦੋ ਹਜ਼ਾਰ ਉੱਨੀ ਨੂੰ ਭਾਰਤੀ ਹਵਾਈ ਸੈਨਾ ਨੇ ਬਾਲਾਕੋਟ ਵਿੱਚ ਦਾਖਲ ਹੋ ਕੇ ਅੱਤਵਾਦੀ ਕੈਂਪਾਂ ਤੇ ਏਅਰ ਸਟ੍ਰਾਈਕ ਕੀਤੀ। ਲਗਭਗ ਪੰਜ ਦਹਾਕਿਆਂ ਬਾਅਦ ਪਹਿਲੀ ਵਾਰ ਭਾਰਤ ਨੇ ਸਰਹੱਦ ਪਾਰ ਕਰਕੇ ਇਹ ਸਪਸ਼ਟ ਸੰਦੇਸ਼ ਦਿੱਤਾ ਕਿ ਅੱਤਵਾਦ ਦਾ ਜਵਾਬ ਹੁਣ ਘਰ ਵਿੱਚ ਵੜ ਕੇ ਦਿੱਤਾ ਜਾ ਸਕਦਾ ਹੈ।
ਇਹ ਕਾਰਵਾਈ ਸਿਰਫ ਸੈਨਿਕ ਕਦਮ ਨਹੀਂ ਸੀ, ਇਹ ਇੱਕ ਨਵੇਂ ਭਾਰਤ ਦੀ ਸੋਚ ਦਾ ਪ੍ਰਤੀਕ ਸੀ। ਪੁਲਵਾਮਾ ਦੀ ਸ਼ਹਾਦਤ ਨੇ ਦੇਸ਼ ਦੀ ਰਾਜਨੀਤੀ ਅਤੇ ਰਣਨੀਤੀ ਦਿਸ਼ਾ ਨੂੰ ਵੀ ਪ੍ਰਭਾਵਿਤ ਕੀਤਾ। ਧਾਰਾ ਤਿੰਨ ਸੌ ਸੱਤਰ ਨੂੰ ਹਟਾਉਣ ਦਾ ਫੈਸਲਾ ਆਇਆ, ਜਿਸ ਨੂੰ ਕਈ ਲੋਕ ਅੱਤਵਾਦ ਅਤੇ ਵੱਖਵਾਦ ਦੇ ਢਾਂਚੇ ਨਾਲ ਜੋੜਦੇ ਹਨ। ਆਉਣ ਵਾਲੇ ਸਾਲਾਂ ਵਿੱਚ ਸੁਰੱਖਿਆ ਬਲਾਂ ਦੀ ਕਾਰਵਾਈ ਨਾਲ ਅੱਤਵਾਦੀ ਢਾਂਚਾ ਕਮਜ਼ੋਰ ਹੋਇਆ, ਭਰਤੀ ਘਟੀ ਅਤੇ ਕਸ਼ਮੀਰ ਵਿੱਚ ਹਾਲਾਤ ਬਦਲਦੇ ਨਜ਼ਰ ਆਏ। ਹਾਲਾਂਕਿ ਚੁਣੌਤੀਆਂ ਅਜੇ ਵੀ ਮੌਜੂਦ ਨੇ, ਪਰ ਡਰ ਦੇ ਸਾਏ ਹੇਠ ਜੀਵਨ ਬਿਤਾਉਣ ਵਾਲੀ ਆਬਾਦੀ ਵਿੱਚ ਆਹਿਸਤਾ ਆਹਿਸਤਾ ਵਿਸ਼ਵਾਸ ਵਾਪਸ ਆਉਂਦਾ ਦਿਖਾਈ ਦਿੱਤਾ। ਅੱਜ ਵੀ ਕਈ ਲੋਕ ਚੌਦਾਂ ਫਰਵਰੀ ਨੂੰ ਬਲੈਕ ਡੇ ਕਹਿੰਦੇ ਹਨ, ਕਿਉਂਕਿ ਉਸ ਦਿਨ ਅਸੀਂ ਆਪਣੇ ਚਾਲੀ ਵੀਰ ਗੁਆਏ। ਪਰ ਕਈ ਇਸ ਨੂੰ ਸੰਕਲਪ ਦਿਵਸ ਵੀ ਮੰਨਦੇ ਹਨ, ਕਿਉਂਕਿ ਉਸ ਦਿਨ ਦੀ ਸ਼ਹਾਦਤ ਨੇ ਅੱਤਵਾਦ ਦੇ ਖਿਲਾਫ ਇੱਕ ਨਵਾਂ ਅਧਿਆਇ ਲਿਖਿਆ। ਇਹ ਦਿਨ ਸਾਨੂੰ ਯਾਦ ਦਿਵਾਉਂਦਾ ਹੈ ਕਿ ਪਿਆਰ ਦਾ ਅਸਲੀ ਅਰਥ ਕੀ ਹੈ। ਦੇਸ਼ ਨਾਲ ਪਿਆਰ, ਫਰਜ਼ ਨਾਲ ਪਿਆਰ ਅਤੇ ਉਸ ਮਿੱਟੀ ਨਾਲ ਪਿਆਰ ਜਿਸ ਲਈ ਸੈਨਿਕ ਆਪਣੀ ਜਾਨ ਨਿਛਾਵਰ ਕਰ ਦਿੰਦੇ ਹਨ। ਚੌਦਾਂ ਫਰਵਰੀ ਹੁਣ ਸਿਰਫ ਗੁਲਾਬਾਂ ਅਤੇ ਤੋਹਫਿਆਂ ਦਾ ਦਿਨ ਨਹੀਂ ਰਹਿ ਗਿਆ। ਇਹ ਯਾਦ ਦਾ ਦਿਨ ਹੈ, ਬਲੀਦਾਨ ਦਾ ਦਿਨ ਹੈ ਅਤੇ ਉਸ ਵਾਅਦੇ ਦਾ ਦਿਨ ਹੈ ਕਿ ਉਹ ਚਾਲੀ ਵੀਰ ਜਵਾਨ ਸਾਡੇ ਦਿਲਾਂ ਵਿੱਚ ਹਮੇਸ਼ਾ ਜਿੰਦਾ ਰਹਿਣਗੇ। ਉਹਨਾਂ ਦੀ ਸ਼ਹਾਦਤ ਸਾਨੂੰ ਇਹ ਸੰਦੇਸ਼ ਦਿੰਦੀ ਹੈ ਕਿ ਜਦੋਂ ਦੇਸ਼ ਤੇ ਵਾਰ ਹੁੰਦਾ ਹੈ ਤਾਂ ਜਵਾਬ ਵੀ ਇਤਿਹਾਸ ਬਣ ਜਾਂਦਾ ਹੈ। ਇਸੇ ਤਰ੍ਹਾਂ ਦੀਆਂ ਅਪਡੇਟਸ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।